ਜਿਹੜੇ ਹਿਸਾਬ ਨਾਲ ਜਿਹੜਾ ਪ੍ਰੋਡਕਟ ਇਹ ਬਣਿਆ, ਇਹਦਾ ਆਉਣਾ ਤਾਂ ਤੈਅ ਸੀਗਾ।
ਤੈਅ ਸੀ।
ਹਾਂ, ਦੇਰ ਸਵੇਰ ਹੋ ਗਈ, ਉਹ ਇੱਕ ਅਲੱਗ ਗੱਲ ਆ, ਪਰ ਮੈਂ ਤੁਹਾਨੂੰ ਇੱਕ ਸੱਚੀ ਦਿਲ ਦੀ ਗੱਲ ਦੱਸਦਾ, ਆਹ ਉੱਨੀ ਵੀਹ ਦਿਨ ਸਬਰ ਨਹੀਂ ਹੋ ਰਿਹਾ।
ਹੂੰ ਹੂੰ
ਆ ਸਮਾ ਦਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਕੁੱਕਰ। ਕਿਰਦਾਰ ਸਾਨੂੰ ਚਾਹੀਦਾ ਜਿਹੜਾ ਕਿ ਜੁਗਤੀ ਨਾਮ ਆ ਔਰ ਜੁਗਤਾਂ ਕਰਦਾ ਹੋਊਗਾ ਪੂਰੀ ਫਿਲਮ ਦੇ ਵਿੱਚ, ਔਰ ਉਹੀ ਮੇਰੇ ਹਿੱਸੇ ਆਇਆ।
ਐ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਕਿਤੇ ਲੱਗਦਾ ਕਿ ਥੋੜੀ ਜਿਹੀ ਟੈਨਸ਼ਨ ਕ੍ਰੀਏਟ ਹੋ ਰਹੀ ਹੈ ਤਾਂ ਉੱਥੇ ਹਲਕਾ ਜਿਹਾ ਕਿਤੇ ਹਸਾਉਣ ਵਾਲਾ ਜੇਕਰ ਕੋਈ ਕੰਮ ਆਊਗਾ, ਬੈਲੈਂਸ ਕੀਤਾ ਹੋਊਗਾ, ਤਾਂ ਉਹ ਮੇਰੇ ਹਿੱਸੇ ਆਇਆ।
ਹੂੰ ਬੈਲੈਂਸ ਕੀਤਾ ਗਿਆ ਉੱਥੇ ਨਾਲ ਦੇ ਨਾਲ
ਚਾ ਖੜਦਾ ਕਿ ਚਲੋ ਓਏ ਤੁਸੀਂ ਇੱਥੇ ਕੀ ਲੈਣ ਆਏ ਆ, ਉੱਥੇ ਅਸੀਂ ਫਸ ਗਏ ਸੀ ਫਿਰ ਪੁੱਠੇ। ਇਹ ਕਿਰਦਾਰ ਉਹੋ ਜਿਹਾ ਜਿਹੋ ਜਿਹਾ babbumaan ਜੀ ਖੁਦ ਅੰਦਰੋਂ ਆ, ਇੱਕ ਉਹਨਾਂ ਦਾ ਪੰਜਾਬੀਅਤ ਉਹਨਾਂ ਦੇ ਅੰਦਰੋਂ ਝਲਕਦੀ ਹੈ, ਉਹਨਾਂ ਦੇ ਜਿਹੜਾ ਐਟੀਟਿਊਡ ਆ, ਜਿਹੜਾ ਮਤਲਬ ਉਹ ਇੱਕ ਪੋਜ਼ਿਟਿਵ ਐਟੀਟਿਊਡ ਹੈ, ਇੱਕ ਪੰਜਾਬੀਅਤ ਦਾ ਇੱਕ ਅਣਖੀ ਬੰਦੇ ਦਾ ਐਟੀਟਿਊਡ ਜਿਹੜੇ ਉਹਨਾਂ ਦੇ ਅੰਦਰ ਆ।
ਖੁਦ ਨਾਲ, ਬਿਲਕੁਲ। ਹੂੰ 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 ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ Gurdev Dhaliwal ਤੇ ਤੁਸੀਂ ਦੇਖ ਰਹੇ ਹੋ Vintage Studio ਤੇ। ਦੋਸਤੋ, ਅਸੀਂ ਖੜੇ ਹੋਏ ਹਾਂ ਇਸ ਟਾਈਮ ਚੰਡੀਗੜ੍ਹ ਵੈਸਟ ਮਾਲ ਦੇ ਵਿੱਚ ਤੇ ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਸਾਰਾ ਮਾਹੌਲ। ਫਿਲਮ suchasoorma ਵੀਹ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਚਾਰ ਕੁ ਦਿਨ ਪਹਿਲਾਂ ਟ੍ਰੇਲਰ ਰਿਲੀਜ਼ ਹੋਇਆ ਤੇ ਉਸ ਦਾ ਬਹੁਤ ਚੰਗਾ ਦਰਸ਼ਕਾਂ ਵੱਲੋਂ ਜਿਹੜਾ ਹੁੰਗਾਰਾ ਮਿਲਿਆ। ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਤੇ ਜਿਹਦੇ ਵਿੱਚ ਜਿਹੜੀ ਸਾਰੀ ਸਟਾਰ ਕਾਸਟ ਆਈ ਸੀ ਤੇ ਉਹਨਾਂ ਕਾਸਟ ਦੇ ਵਿੱਚੋਂ ਬਹੁਤ ਹੀ ਵਧੀਆ ਅਦਾਕਾਰ ਸਾਡੇ ਨਾਲ gurpreettoti ਹੋਣੀ ਨੇ। ਸਤਿ ਸ਼੍ਰੀ ਅਕਾਲ ਬਾਈ, ਸਵਾਗਤ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਹਾਂਜੀ ਹਾਂ, ਸਭ ਰਾਜੀ ਖੁਸ਼।
ਹੋਰ ਠੀਕ ਠਾਕ ਘਰ ਪਰਿਵਾਰ? ਪਹਿਲਾਂ ਦੱਸੋ ਇਹਨਾਂ ਦਿਨਾਂ 'ਚ ਕੀ ਚੱਲ ਰਿਹਾ, ਕੀ ਰੁਝੇਵੇਂ ਚੱਲ ਰਹੇ ਨੇ?
ਇਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਖੁਦ ਅਸੀਂ ਫਿਲਮ ਬਣਾਈ ਸੀਗੀ, ਉਹਦਾ ਪੋਸਟ ਚੱਲੀ ਜਾਂਦਾ ਜੀ, ਵੀ ਰੱਬ ਸੁੱਖ ਰੱਖੇ ਕਿ ਉਹ ਨਵੰਬਰ ਦਸੰਬਰ 'ਚ ਆਪਾਂ ਲੈ ਕੇ ਆਵਾਂਗੇ।
ਜੀ ਜੀ ਜੀ
ਇੱਕ ਅਲੱਗ ਜਿਹਾ ਵਿਸ਼ਾ ਹੈ, ਫਿਲਮ ਦਾ ਨਾਂ ਹੈਗਾ ਪ੍ਰੇਤਾ, ਤੇ ਮੇਰਾ ਦੋਸਤ ਵਿਸ਼ਾਲ ਕੌਸ਼ਿਕ ਉਹ ਫਿਲਮ ਦਾ ਰਾਈਟਰ ਡਾਇਰੈਕਟਰ, ਤੇ ਮੈਂ ਉਸ ਫਿਲਮ ਦੇ ਵਿੱਚ ਕੰਮ ਵੀ ਕੀਤਾ ਤੇ ਉਸ ਫਿਲਮ ਦਾ ਮੈਂ ਕ੍ਰੀਏਟਿਵ ਡਾਇਰੈਕਟਰ ਵੀ ਹਾਂ ਜੀ।
ਅੱਛਾ। ਹੂੰ ਹੂੰ ਕੀ ਬਾਤ ਹੈ। ਹਾਂ, ਤੇ ਅੱਛਾ, ਇਹ ਫਿਲਮ ਜਿਹੜੀ ਆਪਾਂ ਕਾਫੀ ਲੰਬਾ ਸਮਾਂ ਹੋ ਗਿਆ ਹਨਾ, ਤੇ ਐਕਟਰ ਦੇ ਮਨ 'ਚ ਬੜੀ ਰੀਝ ਹੁੰਦੀ ਹੈ ਨਾ ਵੀ ਕੋਈ ਪਹਿਲੀ ਗੱਲ ਤੇ ਕੰਮ ਮਿਲੇ, ਕੰਮ ਮਿਲ ਗਿਆ ਤੇ ਫਿਰ ਛੇਤੀ ਜਲਦੀ ਜਲਦੀ ਬਾਹਰ ਆਵੇ ਕੰਮ ਹਨਾ।
ਹਾਂਜੀ ਹਾਂਜੀ ਜੀ ਜੀ, ਯੈਸ ਯੈਸ,
ਜਦ ਤੱਕ ਬਾਹਰ ਨਹੀਂ ਆਉਂਦਾ ਤਦ ਤੱਕ ਕੰਮ ਕੀਤੇ ਦਾ ਵੀ ਕੀ ਪਤਾ ਕਿਸੇ ਨੂੰ ਵੀ।
ਹਾਂਜੀ ਹਾਂਜੀ ਹਾਂਜੀ
ਤੋ ਕਿੰਨੀ ਬੇਸਬਰੀ ਨਾਲ ਉਡੀਕ ਸੀਗਾ, ਕੀ ਮਨ 'ਚ ਸੀ, ਇੰਨੇ ਸਾਲ ਲੰਘ ਗਏ, ਆਪਾਂ ਨੂੰ ਦੇਖਦੇ ਪਤਾ ਨਹੀਂ ਆਉਣੀ ਨਹੀਂ। ਕਈ ਵਾਰੀ ਬੰਦਾ ਨੈਗੇਟਿਵ ਹੋ ਜਾਂਦਾ ਨਾ ਵੀ ਪਤਾ ਨਹੀਂ ਹੁਣ ਕੀ ਹੋਣਾ ਹੈ ਕਿਵੇਂ
ਹਾਂਜੀ ਹਾਂਜੀ ਹਾਂਜੀ। ਨਹੀਂ ਦੇਖੋ, ਜਿਹੜੇ ਹਿਸਾਬ ਨਾਲ ਜਿਹੜਾ ਪ੍ਰੋਡਕਟ ਇਹ ਬਣਿਆ, ਇਹਦਾ ਆਉਣਾ ਤਾਂ ਤੈਅ ਸੀਗਾ।
ਤੈਅ ਸੀ।
ਹਾਂ, ਦੇਰ ਸਵੇਰ ਹੋ ਗਈ, ਉਹ ਇੱਕ ਅਲੱਗ ਗੱਲ ਆ, ਪਰ ਮੈਂ ਤੁਹਾਨੂੰ ਇੱਕ ਸੱਚੀ ਦਿਲ ਦੀ ਗੱਲ ਦੱਸਦਾ, ਆਹ ਉੱਨੀ ਵੀਹ ਦਿਨ ਸਬਰ ਨਹੀਂ ਹੋ ਰਿਹਾ।
ਹੂੰ ਹੂੰ
ਹੁਣ ਇਹ ਹੈ ਕਿ ਕਦੋਂ ਵੀਹ ਸਤੰਬਰ ਆਵੇ ਤੇ ਫਟਾਫਟ ਜਿਹੜੀ ਸਿਨੇਮੇ ਘਰਾਂ ਦੇ ਵਿੱਚ ਫਿਲਮ ਲੱਗੇ ਤੇ ਅਸੀਂ ਆਪ ਦੇਖੀਏ ਫਿਲਮ।
ਹਾਂ
ਬਹੁਤ ਐਕਸਾਈਟਮੈਂਟ ਹੋਈ ਪਈ ਆ, ਦੇਰ ਸਵੇਰ ਹੋ ਗਈ ਉਹ ਗੱਲ ਅਲੱਗ ਆ।
ਹਾਂ, ਅੱਛਾ, ਤੁਹਾਡਾ ਜਿਹੜਾ ਕਰੈਕਟਰ ਆ ਜੁਗਤੀ ਦਾ, ਹਨਾ, ਤੇ ਫਿਰ ਕਿੰਨੀਆਂ ਕੁ ਤੁਸੀਂ ਜੁਗਤਾਂ ਲੜਾਈਆਂ, ਕਿੰਨੀਆਂ ਕੁ ਜੁਗਤਾਂ ਮਾਰੀਆਂ ਹੈ?
ਜੀ। ਜੀ ਬਿਲਕੁਲ, ਹਾਂ, ਮੈਨੂੰ ਮੇਰੇ ਹਿੱਸੇ ਕਿਰਦਾਰ ਆਇਆ ਜੁਗਤੀ, ਔਰ ਮੈਂ thanks ਕਰਦਾ ਅਮਿਤੋਜ ਮਾਨ ਜੀ ਦਾ, ਔਰ ਮੈਂ thanks ਕਰਦਾ ਸੁਮਿਤ ਜੀ ਦਾ, ਸਾਗਾ ਫਿਲਮ ਆਪਣੇ ਜਿਹੜੇ ਪ੍ਰੋਡਿਊਸਰ ਨੇ ਫਿਲਮ ਦੇ, ਕਿ ਉਹਨਾਂ ਨੇ ਮੈਨੂੰ ਚੁਣਿਆ। ਮੈਂ ਇਹਨਾਂ ਨਾਲ ਦੂਸਰੀ ਫਿਲਮ ਆ ਮੇਰੀ ਇਹ, ਪਹਿਲਾਂ ਮੋਟਰ ਮਿੱਤਰਾਂ ਦੀ ਸੇਮ ਬੈਨਰ ਦੀ ਫਿਲਮ ਸੀ ਔਰ ਸੇਮ ਡਾਇਰੈਕਟਰ ਦੀ ਫਿਲਮ ਸੀ, ਉਸੇ ਤੋਂ ਹੀ ਮੈਨੂੰ ਉਹਨਾਂ ਨੇ ਇਸ ਫਿਲਮ ਦੇ ਵਿੱਚ ਕਾਸਟ ਕੀਤਾ। ਤੇ ਉਹਨਾਂ ਨੂੰ ਪਤਾ ਸੀਗਾ ਕਿ ਇੱਕ ਕਿਰਦਾਰ ਸਾਨੂੰ ਚਾਹੀਦਾ ਜਿਹੜਾ ਕਿ ਜੁਗਤੀ ਨਾਮ ਆ ਔਰ ਜੁਗਤਾਂ ਕਰਦਾ ਹੋਊਗਾ ਪੂਰੀ ਫਿਲਮ ਦੇ ਵਿੱਚ, ਔਰ ਉਹੀ ਮੇਰੇ ਹਿੱਸੇ ਆਇਆ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਜਿੱਥੇ ਵੀ ਫਿਲਮ ਦੇ ਵਿੱਚ ਕਿਤੇ ਲੱਗਦਾ ਕਿ ਥੋੜ੍ਹੀ ਜਿਹੀ ਟੈਨਸ਼ਨ ਕ੍ਰੀਏਟ ਹੋ ਰਹੀ ਹੈ, ਤਾਂ ਉੱਥੇ ਹਲਕਾ ਜਿਹਾ ਕਿਤੇ ਹਸਾਉਣ ਵਾਲਾ ਜੇਕਰ ਕੋਈ ਕੰਮ ਆਊਗਾ, ਬੈਲੈਂਸ ਕੀਤਾ ਆਊਗਾ, ਤਾਂ ਉਹ ਮੇਰੇ ਹਿੱਸੇ ਆਇਆ ਤੇ ਮੈਨੂੰ ਇਹ ਕਿਰਦਾਰ ਕਰਕੇ ਬੜੀ ਖੁਸ਼ੀ ਹੋਈ।
ਬੈਲੈਂਸ ਕੀਤਾ ਗਿਆ ਉੱਥੇ ਨਾਲ ਦੇ ਨਾਲ। ਕਿਆ ਬਾਤ। ਨਹੀਂ, ਤੁਹਾਡਾ ਕਿਰਦਾਰ ਵੀ ਲੰਬਾ ਥਰੂ ਆਊਟ ਫਿਲਮ ਦੇ ਵਿੱਚ।
ਜੀ ਬਿਲਕੁਲ, ਮੇਰਾ ਸਟਾਰਟ ਟੂ ਐਂਡ ਤੱਕ ਕਿਰਦਾਰ ਫਿਲਮ ਦੇ ਵਿੱਚ ਚੱਲਦਾ ਜੀ।
ਠੀਕ ਹੈ। ਅੱਛਾ, ਜੁਗਤਾਂ ਕਰਦੇ ਕਰਦੇ ਕਦੇ ਫਸੇ ਵੀ, ਕਦੇ ਫਸ ਵੀ ਗਏ ਵੀ ਹੈ?
ਜੀ ਫਸ ਵੀ ਗਏ ਸੀਗੇ। ਇੱਕ ਸੀਨ ਹੈ ਫਿਲਮ ਦੇ ਵਿੱਚ, ਮੈਂ ਸਾਰਿਆਂ ਨੂੰ ਮਤਲਬ ਲੂਤੀ ਲਾ ਕੇ ਲੈ ਜਾਂਦਾ ਕਿ ਆਓ ਆਓ ਆਪਾਂ ਚੱਲੀਏ, ਆਪਾਂ ਦੇਖੀਏ ਜਾ ਕੇ ਅੱਗੇ ਕੀ ਹੁੰਦਾ। ਅੱਗੇ ਜਾ ਕੇ ਜਦੋਂ ਦੇਖਦੇ ਆ ਤਾਂ ਉਹ ਦੇਖਦੇ ਦੇਖਦੇ ਹੁੰਦਾ ਕੀ ਹੈ ਕਿ ਮਤਲਬ ਉਹ ਗੰਡਾਸਾ ਲੈ ਕੇ ਜਿੱਦਾਂ ਸੁੱਚਾ ਖੜਦਾ ਕਿ ਚਲੋ ਓਏ ਤੁਸੀਂ ਇੱਥੇ ਕੀ ਲੈਣ ਆਏ ਆ, ਉੱਥੇ ਅਸੀਂ ਫਸ ਗਏ ਸੀ ਫਿਰ ਪੁੱਠੇ, ਫਿਰ ਸਾਨੂੰ ਉੱਥੇ ਭੱਜਣਾ ਪਿਆ।
ਹਾਂ, ਭੱਜਣਾ ਪਿਆ।
ਹਾਂਜੀ ਜੀ
ਕਿਆ ਬਾਤ ਹੈ। ਅੱਛਾ, ਅਮਿਤੋਜ ਮਾਨ ਜੀ ਬਹੁਤ ਘੱਟ ਕੰਮ ਕਰਦੇ, ਸਿਲੈਕਟਿਵ ਕੰਮ ਕਰਦੇ, ਵਧੀਆ ਕਰਦੇ ਹਨਾ, ਬਹੁਤ ਬਰੀਕੀ ਨਾਲ। ਤੁਸੀਂ ਮੈਂ ਵੀ ਦੇਖਿਆ ਉਸ ਫਿਲਮ ਦੇ ਵਿੱਚ ਰਹੇ ਆ, ਤੇ ਕਿਵੇਂ ਦਾ ਉਹਨਾਂ ਨਾਲ ਕੰਮ ਕਰਦੇ ਅਨੁਭਵ ਸੀਗਾ?
ਜੀ ਜੀ ਬਿਲਕੁਲ। ਦੇਖੋ ਜੀ, ਉਹਨਾਂ ਦਾ ਤਜਰਬਾ ਬਹੁਤ ਵੱਡਾ, ਉਹ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਕਿ ਪਰਫੈਕਟ ਡਾਇਰੈਕਟਰ ਆ। ਹਾਲਾਂਕਿ ਉਹ ਇਹ ਕਹਿੰਦੇ ਕਿ ਮੈਂ ਹਾਲੇ ਵੀ ਸਿੱਖ ਰਿਹਾ, ਬਟ ਉਹਨਾਂ ਨੂੰ ਬਹੁਤ ਕੁਛ ਆਉਂਦਾ, ਉਹਨਾਂ ਨੂੰ ਕੰਮ ਆਉਂਦਾ ਬੇਸਿਕਲੀ, ਕਿ ਉਹ ਉਹਨਾਂ ਨੇ ਜਿਹੜੀ ਸੰਗਤ ਕੀਤੀ ਹੈ ਉਹ ਬਾਲੀਵੁੱਡ ਦੇ ਦਿੱਗਜ ਲੋਕਾਂ ਨਾਲ ਉਹਨਾਂ ਦੀ ਸੰਗਤ ਰਹੀ ਹੈ, ਜਿਵੇਂ ਕਿ ਦਲੀਪ ਕੁਮਾਰ ਸਾਹਿਬ ਦੀ ਉਹਨਾਂ ਨੇ ਸੰਗਤ ਕੀਤੀ ਆ, ਉਹਨਾਂ ਨੇ ਹੋਰ ਦਲੀਪ ਕੁਮਾਰ ਸਾਹਿਬ ਵਰਗੇ ਜਿਹੜੇ ਹੋਰ ਬਹੁਤ ਵੱਡੇ ਡਾਇਰੈਕਟਰ ਨੇ ਉਹਨਾਂ ਨਾਲ ਉਹਨਾਂ ਦੀ ਸੰਗਤ ਰਹੀ ਆ, ਤੇ ਇਸ ਕਰਕੇ ਉਹਨਾਂ ਤੇ ਉਹਨਾਂ ਦਾ ਪ੍ਰਭਾਵ ਵੀ ਆ। ਔਰ ਦੂਸਰੀ ਗੱਲ ਆ ਕਿ ਉਹਨਾਂ ਨੂੰ ਉਹਨਾਂ ਤੋਂ ਕੰਮ ਸਿੱਖਿਆ ਜਿਹੜਾ ਉਹ ਅੱਜ ਪੰਜਾਬੀ ਫਿਲਮਾਂ ਕਰ ਰਹੇ ਨੇ ਤੇ ਸਾਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ, ਸਾਡੇ ਲਈ ਮਾਣ ਵਾਲੀ ਗੱਲ ਆ ਇਹ। ਉਹਨਾਂ ਦੇ ਵਿੱਚ ਇਹ ਸੀਗਾ ਕਿ ਉਹ ਹਰ ਗੱਲ ਨੂੰ, ਹਰ ਕਰੈਕਟਰ ਨੂੰ ਜਦੋਂ ਬਣਾਉਂਦੇ ਆ, ਘੜਦੇ ਆ ਉਹ, ਤਾਂ ਉਹ ਉਹੋ ਜਿਹੀ ਚੋਣ ਕਰਦੇ ਜਿਵੇਂ
ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਮਤਲਬ ਇੱਕ ਅਕਸਰ ਹੀ ਕਹਿੰਦੇ ਹੁੰਦੇ ਆ ਕਿ ਡਾਇਰੈਕਟਰ ਦਾ ਇੱਕ ਵਿਜ਼ਨ ਹੁੰਦਾ, ਉਹ ਉਹ ਗੱਲ ਵਿਜ਼ਨ ਵਾਲੀ ਬਹੁਤ ਵੱਡੀ,
ਯੈਸ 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 ਜੀ ਬਿਲਕੁਲ। ਉਹਨਾਂ ਦਾ ਇਹ ਹੈ ਕਿ ਉਹ ਇੱਕ ਤਾਂ ਹੁੰਦਾ ਕਿ ਉਹ ਉਹਨਾਂ ਦਾ ਇਹ ਨਹੀਂ ਹੈਗਾ ਕਿ ਕੱਟ ਕੱਟ ਕਰਕੇ ਖੇਡਦੇ ਆ ਫਿਲਮ ਨੂੰ। ਉਹ ਉਹਨਾਂ ਦੀ ਟੇਕਿੰਗ ਤੁਸੀਂ ਦੇਖੋਗੇ ਕਿ ਇੱਕੋ ਹੀ ਟੇਕ ਲੰਬਾ ਚੱਲਦਾ, ਯਾਨੀ ਕਿ ਉਹ ਵਨ ਟੇਕ ਸ਼ਾਟ ਲੰਬੇ ਲੰਬੇ ਲੈਂਦੇ ਆ ਤਾਂ ਕਿ ਉਹ ਫਲੋ ਨਾ ਟੁੱਟੇ, ਕਿ ਮਤਲਬ ਇੱਕ ਸੀਨ ਦਾ ਇੱਕ ਫਲੋ ਨਾ ਟੁੱਟੇ, ਤੇ ਉਹ ਉਹਨਾਂ ਦਾ ਬਹੁਤ ਅੱਛਾ ਲੱਗਦਾ ਮੈਨੂੰ ਵੀ।
ਬਹੁਤ ਲੰਬਾ।
ਔਰ ਉਹਨਾਂ ਦੀ ਵੱਡੀ ਗੱਲ ਇਹ ਹੈ ਕਿ ਇੱਕ ਉਹਨਾਂ ਨੂੰ ਕੰਟੀਨਿਊਟੀ ਬੜੀ ਯਾਦ ਰਹਿੰਦੀ ਹੈ ਕਿ ਮਤਲਬ ਜਿਵੇਂ ਮੇਰੇ ਹੱਥ ਦੇ ਵਿੱਚ ਇਹ ਫੜਿਆ ਹੋਇਆ, ਮੈਂ ਕਦੋਂ ਥੱਲੇ ਕੀਤਾ, ਉਹਨਾਂ ਨੂੰ ਜੇ ਮੈਂ ਭੁੱਲ ਵੀ ਜਾਊਂਗਾ ਉਹਨਾਂ ਨੂੰ ਯਾਦ ਹੋਊਗਾ ਗੁਰਪ੍ਰੀਤ ਤੂੰ ਇਸ ਡਾਇਲੋਗ ਤੇ ਇਹਨੂੰ ਥੱਲੇ ਕੀਤਾ ਸੀ।
ਇੰਨਾ ਮਤਲਬ ਪਰਫੈਕਟ।
ਬਹੁਤ ਬਰੀਕੀ ਨਾਲ, ਬਹੁਤ ਧਿਆਨ ਰੱਖਦੇ।
ਹਾਂ
ਤੁਸੀਂ ਆਹ ਗੱਲ ਸਹੀ ਕਰੀ ਵੀ ਜਿਹੜੀ ਵੀ ਉਹ ਕੱਟ ਟੂ ਕੱਟ ਉੱਦਾਂ ਨਹੀਂ ਖੇਡਦੇ, ਕਿਉਂਕਿ ਇੱਕ ਜਿਹੜਾ ਸੀਨ ਅਸੀਂ ਕਰਿਆ ਟ੍ਰੇਲਰ ਦੇ ਵਿੱਚ ਵੀ ਹੈ, ਤਿੰਨ ਬੰਦੇ ਅਸੀਂ ਆਉਂਦੇ ਨਾ, ਉਹ ਨਾਲ ਨਾਲ ਕੈਮਰਾ ਆ ਰਿਹਾ, ਜਿੱਥੇ ਅਸੀਂ ਆਊਟ ਹੁੰਦੇ ਨਾਲ ਨਾਲ ਉਹ ਸ਼ਿਫਟ ਹੋ ਜਾਂਦਾ ਕੈਮਰਾ, ਉਹੀ ਕੈਮਰਾ ਅਸੀਂ ਆਊਟ ਹੋ ਜਾਂਦੇ ਹਾਂ, ਉਹ ਕੈਮਰਾ ਤੰਦੂਰ ਤੇ ਸ਼ਿਫਟ ਹੋ ਜਾਂਦਾ ਤੇ ਉਹ ਲੇਡੀਜ਼ ਦਾ ਸੀਨ ਚੱਲ ਪੈਂਦਾ।
ਜੀ, ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ, ਯੈਸ ਯੈਸ, ਬਸ ਬਸ, ਹਾਂ, ਉਹ ਸ਼ਿਫਟ ਹੋ ਜਾਂਦਾ। ਯੈਸ ਯੈਸ ਯੈਸ, ਜੀ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇੱਕੇ ਸੀਨ ਦੇ ਮਤਲਬ ਵਿੱਚ ਹੀ ਕੰਪਲੀਟ ਕਰਦੇ ਹੁੰਦੇ।
ਇਹ ਬਹੁਤ ਇਹ ਬਹੁਤ ਖੂਬਸੂਰਤੀ ਹੈਗੀ ਆ ਸਿਨੇਮਾ ਨੂੰ।
ਹਾਂ,
ਇਹ ਲਾਈਵ ਜਿਹੜੀ ਇਹ ਹੈ, ਇਹਨੂੰ ਆਪਾਂ ਲਾਈਵ ਵੀ ਕਹਿ ਸਕਦੇ ਹਾਂ ਕਿ ਆਪਾਂ ਲਾਈਵ ਦ੍ਰਿਸ਼ ਹੋ ਜਾਂਦੇ ਇਹ।
ਹੂੰ ਹੂੰ ਇਹ ਪੰਜਾਬੀ ਫਿਲਮ ਇੰਡਸਟਰੀ ਦਾ ਜਿਵੇਂ ਭਵਿੱਖ ਕਹਿ ਲਾਂ, ਜਾਂ ਮੈਂ ਤੁਸੀਂ ਕਿਵੇਂ ਸਮਝਦੇ ਹੋ, ਜਿਵੇਂ ਹੁਣ ਤੁਹਾਡਾ ਤੁਹਾਡੇ ਫਿਲਮਾਂ ਬਣ ਰਹੀਆਂ ਹਨਾ, ਤੇ ਹਾਲਾਂਕਿ ਇੰਡਸਟਰੀ ਬੜੀ ਲੰਬੀ ਹੈ ਪੰਜਾਬੀ ਫਿਲਮ ਇੰਡਸਟਰੀ ਦੀ, ਪਰ ਫਿਰ ਵੀ ਜੇ ਵੀਹ ਕੁ ਸਾਲ ਦਾ ਦੌਰ ਵੇਖੀਏ, ਜਦੋਂ ਆਪਾਂ ਨਵਾਂ ਅਧਿਆਇ ਕਹਿ ਲਓ ਕਿ ਆ ਗਿਆ, ਨਵਾਂ ਯੁੱਗ ਆਇਆ ਜਦੋਂ ਫਿਲਮਾਂ ਦਾ ਹਨਾ, ਬਹੁਤ ਫਿਲਮਾਂ ਬਣੀਆਂ, ਬਣ ਰਹੀਆਂ ਨੇ, ਤੁਹਾਨੂੰ ਲੱਗਦਾ ਨਹੀਂ ਵੀ ਥੋੜ੍ਹੀ ਜਿਹੀ ਨੂੰ ਸਪੀਡ ਨੂੰ ਬ੍ਰੇਕ ਲਾ ਕੇ ਜਾਂ ਇਹਦੀ ਕੁਆਂਟੀਟੀ ਨੂੰ ਘਟਾ ਕੇ ਕੁਆਲਿਟੀ ਵੱਲ ਧਿਆਨ ਦੇਣਾ ਚਾਹੀਦਾ?
ਹਾਂਜੀ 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 ਹਾਂਜੀ
ਜਿਵੇਂ ਪਿਛਲੇ ਸਮੇਂ 'ਚ ਫਿਲਮਾਂ ਬਣੀਆਂ, ਵੱਡੀਆਂ ਫਿਲਮਾਂ ਬਣੀਆਂ, ਕੱਲ੍ਹ ਪਰਸੋਂ ਜੇ ਰਜਨੀ ਫਿਲਮ ਰਿਲੀਜ਼ ਹੋਈ ਹੈ ਨਾ, ਮਤਲਬ ਵੀ ਜੇ ਆਪਾਂ ਆਪਣੇ ਸਿਨੇਮਾ ਨੂੰ ਵੱਡਾ ਕਰਨਾ, ਕਹਿਣਾ ਵੀ ਉਸ ਲੈਵਲ ਦਾ ਕਰਨਾ, ਤੇ ਫਿਰ ਸਾਨੂੰ ਥੋੜ੍ਹੀ ਸਪੀਡ ਸਲੋ ਕਰਨੀ ਪਊਗੀ ਤੇ ਵਧੀਆ ਮਿਆਰੀ ਕੰਮ ਜਿਹੜਾ ਨਿਕਲ ਕੇ ਆਵੇ।
ਹਾਂਜੀ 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 ਹਾਂਜੀ। ਦੇਖੋ ਜੀ, ਇਹ ਤਾਂ ਜਿਹੜੇ ਫਿਲਮ ਮੇਕਰ ਆ, ਉਹ ਨਵੇਂ ਨਵੇਂ ਫਿਲਮ ਮੇਕਰ ਜਿਹੜੇ ਆਏ ਆ, ਉਹ ਮਤਲਬ ਉਹਨਾਂ ਨੂੰ ਐ ਹੁੰਦਾ ਕਿ ਅਸੀਂ ਪ੍ਰੋਡਿਊਸਰ ਬਣਨਾ ਔਰ ਫਟਾਫਟ ਸਾਡੇ ਹੱਥ 'ਚ ਪੈਸਾ ਆ ਜੇ, ਉਹ ਧੜਾ ਧੜ ਫਿਲਮਾਂ ਬਣਾਉਂਦੇ ਆ।
ਜੀ
ਤੁਸੀਂ ਦੇਖਿਆ ਹੋਣਾ ਕਿ amitojmann ਜੀ ਮਤਲਬ ਜਿਵੇਂ sagastudio ਫਿਲਮਾਂ ਬਣਾ ਰਹੇ ਨੇ, ਚੰਗੀਆਂ ਫਿਲਮਾਂ ਬਣਾ ਰਿਹਾ sagastudio, ਔਰ ਪਲੇਟਫਾਰਮ ਜਿਹੜਾ ਲੈ ਕੇ ਆਇਆ ਕੇਬਲ ਵਨ, ਔਰ ਉਹ ਲੋਕਾਂ ਦੇ ਇੱਥੇ ਜਿਹੜੇ ਮਤਲਬ ਫਿਲਮਾਂ ਰਿਲੀਜ਼ ਨਹੀਂ ਹੁੰਦੀਆਂ, ਸਿਨੇਮੇ 'ਚ ਨਹੀਂ ਲੱਗਦੀਆਂ, ਤਾਂ ਉਹ ਜਿਹੜੀਆਂ ਸਾਨੂੰ ਕਿੱਥੇ ਦੇਖਣ ਨੂੰ ਮਿਲਣਗੀਆਂ?
ਹਾਂ ਹੂੰ
ਸਾਨੂੰ ਕੇਬਲ ਵਨ ਤੇ ਦੇਖਣ ਨੂੰ ਮਿਲਣਗੀਆਂ ਸਾਰੀਆਂ ਫਿਲਮਾਂ।
ਜੀ
ਤਾਂ ਉਵੇਂ ਹੀ ਮਤਲਬ ਇਹ ਆ ਕਿ ਜਿਹੜੇ ਕੁਝ ਨਵੇਂ ਪ੍ਰੋਡਿਊਸਰ ਆਉਂਦੇ ਨੇ, ਉਹ ਕਾਹਲ ਕਰ ਜਾਂਦੇ ਆ।
ਹੂੰ ਹਾਲਾਂਕਿ ਸਾਰਿਆਂ ਨੂੰ ਹੱਕ ਆ, ਚਲੋ ਕੋਈ ਨਹੀਂ, ਖੁੱਲ੍ਹਾ ਅਖਾੜਾ ਆ ਇਹ ਵੀ ਕੋਈ ਵੀ ਆਪਣੀ ਗੱਲ ਕਰ ਸਕਦਾ, ਪਰ ਪਰ ਇਹ ਆ ਵੀ ਜੇ ਕੁਝ ਚੰਗੇ ਪ੍ਰੋਡਕਸ਼ਨ ਹਾਊਸ ਉਹਨਾਂ ਨੂੰ ਇਹ ਫੈਸਲਾ ਲੈਣਾ ਵੀ ਆਪਾਂ ਥੋੜ੍ਹਾ ਕੰਮ ਕਰਨਾ, ਮਿਆਰੀ ਕੰਮ ਕਰਨਾ, ਚਾਹੇ ਮਹੀਨੇ 'ਚ ਇੱਕ ਫਿਲਮ ਹੀ ਆਏ, ਚਾਹੇ ਦੋ ਮਹੀਨੇ ਬਾਅਦ, ਮਤਲਬ ਵਧੀਆ ਵੱਡੀਆਂ ਫਿਲਮਾਂ ਅਸੀਂ ਸਾਡਾ ਮਤਲਬ ਜਿਹੜੀ ਜਿਹੜਾ ਸਿਨੇਮਾ ਉਹ ਵੱਡੀਆਂ ਫਿਲਮਾਂ ਦੇ ਨਾਲ ਹੀ ਵੱਡਾ ਹੋਏਗਾ ਹਨਾ।
ਯੈਸ, ਬਿਲਕੁਲ ਬਿਲਕੁਲ, ਉਹ ਆਪਦੀ ਮਰਜ਼ੀ ਆ। ਅਸੀਂ ਕਿਸੇ ਨੂੰ ਦੇਖੋ ਦੇਖੋ ਜੀ, ਜੇਕਰ ਸਬਜੈਕਟ ਫਿਲਮ ਵੱਡੀ ਹੋਊਗੀ ਤਾਂ ਸਿਨੇਮਾ ਵੀ ਵੱਡਾ ਹੋਊ।
ਹੂੰ ਹਾਂ, ਵੱਡਾ ਹੋਊਗਾ ਕਿ
ਪੰਜਾਬੀ ਸਿਨੇਮੇ ਦਾ ਨਹੀਂ, ਨੋ ਡਾਊਟ ਕਿ ਅੱਗੇ ਨਾਲੋਂ ਮਿਆਰ ਬਹੁਤ ਉੱਚਾ ਗਿਆ ਹੋਇਆ।
ਹਾਂ, ਬਹੁਤ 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 ਅੱਛਾ, ਬਿਲਕੁਲ ਸਹੀ,
ਅੱਜ ਸਾਡੀਆਂ ਫਿਲਮਾਂ ਸੌ ਸੌ ਕਰੋੜ ਪਾਰ ਕਰ ਗਈਆਂ ਆ।
ਹਾਂ ਬਿਲਕੁਲ,
ਤੁਸੀਂ ਪਿਛਲੀਆਂ ਫਿਲਮਾਂ ਵੀ ਦੇਖੋ, ਸੌ ਸੌ ਕਰੋੜ ਦੀਆਂ ਮਤਲਬ ਪਾਰ ਕਰ ਚੁੱਕੀਆਂ। ਔਰ ਮੈਨੂੰ ਇੰਨੀ ਕੁ ਉਮੀਦ ਆ suchasoorma, ਤੁਸੀਂ ਦੇਖੋ ਸੌ, ਡੇਢ ਸੌ, ਦੋ ਸੌ ਕਰੋੜ ਤੱਕ ਜਾਣ ਵਾਲੀ ਫਿਲਮ ਆ suchasoorma ਬਣਾਈ ਹੋਈ ਆ।
ਹੂੰ ਹਾਂ ਬਿਲਕੁਲ,
ਤਾਂ ਇਹ ਵਨ ਆਫ ਦਾ ਇੱਕ ਐਸੀ ਫਿਲਮ ਆ, ਜਿਵੇਂ ਤੁਸੀਂ ਕਿਹਾ ਕਿ ਭਾਵੇਂ ਦੇਰ ਬਾਅਦ ਆਵੇ ਲੇਕਿਨ ਚੰਗੀ ਫਿਲਮ ਆਵੇ, ਤਾਂ ਇਹ suchasoorma ਉਹਨਾਂ ਦੇ ਵਿੱਚੋਂ ਇੱਕ ਐਸੀ ਫਿਲਮ ਆ, ਚਾਹੇ ਦੇਰ ਬਾਅਦ ਆ ਰਹੀ ਆ ਲੇਕਿਨ ਇੱਕ ਚੰਗੀ ਫਿਲਮ ਆ ਰਹੀ ਹੈ।
ਹੂੰ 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 ਨਹੀਂ ਨਹੀਂ ਬਹੁਤ ਉਮੀਦਾਂ ਨੇ, ਕਿਉਂਕਿ ਟ੍ਰੇਲਰ ਨੂੰ ਜਿਸ ਤਰ੍ਹਾਂ
ਔਰ ਉਸ ਚੰਗੀ ਫਿਲਮ ਦਾ ਅਸੀਂ ਹਿੱਸਾ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਔਰ ਮਾਣ ਮਹਿਸੂਸ ਕਰਦਾ ਮੈਂ ਇਸ ਗੱਲ।
ਹਾਂ, ਔਰ ਨਾ ਜਿਵੇਂ ਹੁਣ ਟ੍ਰੇਲਰ ਆਇਆ ਤੇ ਇੱਕ ਤੇ ਹੁੰਦਾ ਵੀ ਖਾਨਾ ਪੂਰਤੀ ਲਈ ਕਹਿ ਲਓ ਜਾਂ ਪੇਡ ਪ੍ਰਮੋਸ਼ਨ ਹੋ ਰਹੀ ਹੈ ਵੀ ਲੋਕੀ ਵਾਹ ਵਾਹ ਕਰ ਰਹੇ, ਪਰ ਨਹੀਂ, ਮੈਂ ਦੇਖ ਰਿਹਾ ਬੜੇ ਸਿਆਣੇ ਸਿਆਣੇ ਇੰਟੈਲੈਕਚੁਅਲ ਬੰਦੇ ਇਸ ਟ੍ਰੇਲਰ ਤੇ ਗੱਲ ਕਰ ਰਹੇ ਨੇ ਵੀ ਵਧੀਆ ਸਾਰਾ।
ਜੀ ਹਾਂ ਜੀ, ਟ੍ਰੇਲਰ ਦੇਖੋ, ਜਿਵੇਂ ਆਪਾਂ ਇੱਕ ਪੰਜਾਬੀ ਦੀ ਕਹਾਵਤ ਆ ਕਿ ਗੀਰਿਆਂ ਤੋਂ ਪਤਾ ਲੱਗ ਜਾਂਦਾ ਪਿੰਡ ਦਾ, ਤਾਂ ਉਵੇਂ ਟ੍ਰੇਲਰ ਤੇ ਤੇ ਪੋਸਟਰ ਤੋਂ ਪਤਾ ਲੱਗਣਾ ਹੁੰਦਾ।
ਇਹ ਵੱਡੀ ਗੱਲ ਹੁੰਦੀ ਵੀ ਜਦੋਂ ਬੰਦੇ ਗੱਲ ਕਰਨ। ਹਾਂ
ਪੋਸਟਰ ਤੁਸੀਂ ਦੇਖੋ, ਆਪਣੇ ਆਪ ਦੇ ਵਿੱਚ ਇੱਕ ਕਹਾਣੀ ਕਹਿ ਰਿਹਾ ਪੋਸਟਰ।
ਹੂੰ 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 ਬਿਲਕੁਲ ਕਹਿ ਰਿਹਾ ਕਹਿ ਰਿਹਾ
ਕਿਰਦਾਰ ਜਿਹੜੇ ਸਾਡੇ ਅਣਖਾਂ ਦੀ ਗੱਲ ਆ, ਸਾਡੇ ਪੰਜਾਬ ਦੀ ਗੱਲ ਆ, ਉਹ ਸਾਡਾ ਪੋਸਟਰ ਹੀ ਬਿਆਨ ਕਰ ਰਿਹਾ, ਤੇ ਫਿਲਮ ਨੇ ਦੇਖੋ ਕੀ ਬਿਆਨ ਕਰਨਾ ਹੋਊਗਾ।
ਹੂੰ
ਪੋਸਟਰ ਬਿਆਨ ਕਰ ਰਿਹਾ ਇੱਕ ਯੋਧਾ ਖੜਾ ਹੋਇਆ, ਪੋਸਟਰ ਬਿਆਨ ਕਰ ਰਿਹਾ ਕਿ ਉਹਦੇ ਵਿੱਚ ਮਤਲਬ ਜਿਹੜੇ ਚਾਹੇ ਉਹ ਫੀਮੇਲ ਕਰੈਕਟਰ ਸਾਨੂੰ ਦਿਖ ਰਹੇ ਆ ਜਾਂ ਸਾਨੂੰ ਬਜ਼ੁਰਗ ਕਰੈਕਟਰ ਦਿਖ ਰਹੇ ਆ ਜਾਂ ਸਾਨੂੰ ਕੋਈ ਨੈਗੇਟਿਵ ਕਰੈਕਟਰ ਦਿਖ ਰਿਹਾ, ਤਾਂ ਇੱਕ ਅਣਖਾਂ ਦੀ ਜਿਹੜੀ ਗੱਲ ਕਹੀ ਗਈ ਹੈ, ਸਾਡੇ ਪੰਜਾਬ ਅਸੀਂ ਜਾਣੇ ਕਿਵੇਂ ਜਾਣੇ ਆ?
ਹੂੰ ਹੂੰ ਬਿਲਕੁਲ ਬਿਲਕੁਲ ਕਮਾਲ ਹੈ। ਹੂੰ
ਪੰਜਾਬ ਇਤਿਹਾਸ ਦੇ ਨਾਮ ਤੋਂ ਜਾਣਿਆ ਜਾਂਦਾ, ਪੰਜਾਬ ਯੋਧਿਆਂ ਦੇ ਨਾਮ ਤੋਂ ਜਾਣਿਆ ਜਾਂਦਾ, ਅਣਖੀ ਬੰਦਿਆਂ ਦੇ ਨਾਮ ਤੋਂ ਜਾਣਿਆ ਜਾਂਦਾ। ਤੇ ਅਣਖੀ ਬੰਦਿਆਂ ਦੀਆਂ ਫਿਲਮਾਂ ਜੇਕਰ ਲੱਗਣਗੀਆਂ ਤਾਂ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਜਿਹੜਾ ਪਿਛੋਕੜ ਆ ਉਹ ਇੰਨਾ ਅਮੀਰ ਤੇ ਇੰਨਾ ਕਮਾਲ ਦਾ ਤੇ ਇੰਨੇ ਕਮਾਲ ਦੇ ਯੋਧਿਆਂ ਦਾ ਮਤਲਬ ਜਿਹੜਾ ਸਾਡਾ ਪਿਛੋਕੜ ਸੀਗਾ ਪਿਛਲਾ।
ਬਿਲਕੁਲ।
ਤੇ ਜਿਵੇਂ ਆਪਣਾ ਪੋਸਟਰ ਨੇ ਐਡੀ ਵੱਡੀ ਗੱਲ ਕਹਿਤੀ, ਉਸ ਤੋਂ ਬਾਅਦ ਟ੍ਰੇਲਰ ਦੇਖਿਆ, ਦੇਖੋ ਟ੍ਰੇਲਰ ਸੱਚੀ ਮੈਨੂੰ ਇੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਇਸ ਫਿਲਮ ਦਾ ਮੈਂ ਹਿੱਸਾ ਕਿ ਧੜਾ ਧੜ ਲੋਕ ਦੇਖ ਰਹੇ ਨੇ ਅੱਜ। ਉਹਦੇ ਪੋਸਟਰ ਦੇ ਤੁਸੀਂ ਵਿਊ ਦੇਖੋ, ਚੰਗੇ ਚੰਗੇ ਲੋਕਾਂ ਨੇ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਪਾਇਆ ਹੋਇਆ ਕਿ ਪੋਸਟਰ ਨੇ ਕੀ ਗੱਲ ਕਹਿਤੀ ਕਿ ਯੈਸ, ਇਹ ਇੱਕ ਐਸਾ ਪ੍ਰੋਡਕਟ ਹੈ ਕਿ ਇਹਨੂੰ ਹੁਣ ਦੇਖਣ ਆਓ।
ਹਾਂ, ਬਿਲਕੁਲ। ਹਾਂ ਹਾਂ,
ਤਾਂ ਇਹ ਆ ਕਿ ਹੁਣ ਗੀਰਿਆਂ ਤੋਂ ਪਤਾ ਲੱਗਦਾ ਕਿ ਪਿੰਡ ਕਿੱਡਾ ਕੁ ਵੱਡਾ।
ਮਤਲਬ ਕਿ ਮੈਂ ਕਹਿੰਦਾ ਵੀ ਕਿਸੇ ਬੰਦੇ ਵੱਲੋਂ ਕੋਈ ਨੈਗੇਟਿਵ ਕਮੈਂਟ ਜਾਂ ਕੋਈ ਐ ਨਹੀਂ ਵੀ ਆ ਐਂ ਕੀ ਕਰਤਾ, ਹਰ ਬੰਦਾ ਪੂਰੇ ਵਾਹ ਵਾਹ।
ਉਹਦੇ ਉਹ ਨੈਗੇਟਿਵ ਕਮੈਂਟ ਦਾ ਇਹ ਸੀਗਾ ਵੀ ਦੇਖੋ ਉਹਦੇ ਵਿੱਚ ਜਿਵੇਂ ਆਪਣਾ babbumaan ਜੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ babbumaan ਜੀ ਦੇ ਜਿਵੇਂ ਬਹੁਤ ਸਾਰੇ ਛੋਟੇ ਤੋਂ ਲੈ ਕੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਲੋਕ babbumaan ਜੀ ਦੇ ਫੈਨ ਆ, ਠੀਕ ਹੈ।
ਹਾਂ, ਹੂੰ ਹੂੰ
ਉਹ ਚਾਹੁੰਦੇ ਸੀਗੇ ਕਿ babbumaan ਜੀ ਕੋਈ ਐਸਾ ਕਿਰਦਾਰ ਕਰਨ, ਐਸੀ ਕੋਈ ਉਹਨਾਂ ਦੀ ਫਿਲਮ ਆਵੇ ਜਿਹੋ ਜਿਹਾ ਉਹਨਾਂ ਦਾ ਔਰਾ ਨਾ babbumaan ਦਾ, ਉਹੋ ਜਿਹੀ ਫਿਲਮ ਹੀ ਉਹ ਕਰਦੇ ਤਾਂ ਇਹ ਲੱਗਦਾ ਕਿ ਯੈਸ ਕੁਝ ਹੁਣ ਆਇਆ।
ਹਾਂ, ਹੂੰ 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 ਬਿਲਕੁਲ।
ਹੁਣ ਇਹ ਫਿਲਮ ਉਹੋ ਜਿਹੀ ਹੈ ਜਾਂ ਇਹ ਕਿਰਦਾਰ ਉਹੋ ਜਿਹਾ ਜਿਹੋ ਜਿਹਾ babbumaan ਜੀ ਖੁਦ ਅੰਦਰੋਂ ਆ।
ਹਾਂ, ਖੁਦ ਬਿਲਕੁਲ।
ਇੱਕ ਉਹਨਾਂ ਦਾ ਪੰਜਾਬੀਅਤ ਉਹਨਾਂ ਦੇ ਅੰਦਰੋਂ ਝਲਕਦੀ ਹੈ, ਉਹਨਾਂ ਦੇ ਜਿਹੜਾ ਐਟੀਟਿਊਡ ਆ, ਜਿਹੜਾ ਮਤਲਬ ਉਹ ਇੱਕ ਪੋਜ਼ਿਟਿਵ ਐਟੀਟਿਊਡ ਹੈ, ਇੱਕ ਪੰਜਾਬੀਅਤ ਦਾ ਇੱਕ ਅਣਖੀ ਬੰਦੇ ਦਾ ਐਟੀਟਿਊਡ ਜਿਹੜੇ ਉਹਨਾਂ ਦੇ ਅੰਦਰ ਆ, ਉਹ ਇਸ ਕਰੈਕਟਰ ਦੇ ਅੰਦਰ ਵੀ ਆ ਤੇ ਮਾਨ ਸਾਹਿਬ ਦੇ ਅੰਦਰ ਵੀ ਆ।
ਹੂੰ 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 ਜੀ,
ਤੇ ਉਹ ਜਦੋਂ ਇੱਕ ਹੋ ਗਿਆ ਤਾਂ ਫਿਰ ਉਹ suchasoorma ਬਣ ਗਿਆ।
ਬਿਲਕੁਲ ਬਿਲਕੁਲ। ਨਹੀਂ, ਬਹੁਤ ਕਮਾਲ ਆ।
ਹਾਂਜੀ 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 ਹਾਂਜੀ
ਸੋ ਗੱਲਾਂ ਤੁਹਾਡੇ ਨਾਲ ਬਹੁਤ ਸਾਰੀਆਂ ਹੋ ਸਕਦੀਆਂ, ਚਾਹੇ ਆਪਾਂ ਘੰਟਾ ਗੱਲਬਾਤ ਕਰਦੇ ਰਹੀਏ, ਕਿਉਂਕਿ ਕਹਾਣੀ ਬੜੀ ਵੱਡੀ ਹੈ ਤੇ ਜਿਹੜੀ ਕਹਾਣੀ ਵੱਡੀ ਉਹਦੀਆਂ ਗੱਲਾਂ ਬਾਤਾਂ ਵੱਡੀਆਂ ਹੀ ਹੁੰਦੀਆਂ ਹਨਾ।
ਜੀ ਜੀ ਬਿਲਕੁਲ, ਯੈਸ ਯੈਸ ਬਿਲਕੁਲ ਜੀ।
ਸੋ ਬਾਈ ਜੀ ਤੁਹਾਡੇ ਰੁਝੇਵੇਂ ਬੜੇ ਨੇ, ਸੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ।
ਜੀ thank you so much, ਸ਼ੁਕਰੀਆ ਜੀ।
ਸੋ ਵਿੰਟੇਜ ਸਟੂਡੀਓ ਵੱਲੋਂ ਤੁਹਾਡਾ ਦਿਲੀ ਧੰਨਵਾਦ, ਸ਼ੁਕਰੀਆ।
ਜੀ ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਵੀਹ ਸਤੰਬਰ ਨੂੰ ਤੁਸੀਂ ਦੇਖਣੀ ਹੈ ਫਿਲਮ suchasoorma, ਔਰ ਵਿੰਟੇਜ ਸਟੂਡੀਓ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਅਪਡੇਟਾਂ ਭਾਜੀ ਹੁਣੇ ਦਿੰਦੇ ਰਹਿਣ।
ਬਿਲਕੁਲ ਜੀ, ਸ਼ੁਕਰੀਆ ਜੀ। ਜੀ ਦੋਸਤੋ, ਇਹ ਸਨ gurpreettoti ਹੁਣੀ।
Thank you so much ਜੀ।